ਇੱਕੋ ਕੁੱਖ ਦੇ ਵਿੱਚੋਂ ਜੰਮੀਆਂ ਦੋ ਧੀਆਂ ਪਿਆਰ ਨਾਲ ਰਹਿੰਦੀਆਂ। ਜਦੋਂ ਵੱਡੀ ਭੈਣ ਆਪਦੀ ਝੋਲੀ ਪਾ ਕੇ ਲੈ ਗਈ ਆਪਦੇ ਸਹੁਰੇ ਘਰ ਤੇ ਉੱਥੇ ਜਾ ਕੇ ਬਣ ਗਈਆਂ ਸੌਕਣਾ, ਭਾਂਡੇ ਤਾਂਹ ਨੂੰ ਜਾਂਦੇ ਆ। ਬਾਈ ਬਹੁਤ ਔਖਾ। ਬਾਈ ਕਹਿੰਦਾ ਮੈਂ ਇੰਨਾ ਕੁ ਦੁਖੀ ਆ ਵੀ ਮੈਂ ਜੀ ਕਰਦਾ ਵੀ ਮੈਂ ਇਹਨਾਂ ਨੂੰ ਦੋਨਾਂ ਨੂੰ ਛੱਡਦਾਂ। ਹੁਣ ਆਪਾਂ ਉਹਦੇ ਨਾਲ ਗੱਲ ਕਰਦੇ ਆ। ਆ ਜਾ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਆ ਇੱਕ ਇਹੋ ਜਿਹੀ ਕਹਾਣੀ ਜੋ ਕਿ ਪੇਕੇ ਦੋਵੇਂ ਭੈਣਾਂ ਸਕੀਆਂ ਪੂਰੇ ਪਿਆਰ ਨਾਲ ਰਹਿੰਦੀਆਂ ਤੇ ਜਦੋਂ ਸਹੁਰੇ ਘਰੇ ਆ ਜਾਂਦੀਆਂ ਦੋਨੇ ਭੈਣਾਂ, ਉਦੋਂ ਸੌਕਣਾ ਕਿਉਂ ਬਣ ਜਾਂਦੀਆਂ। ਇਹ ਬਾਈ ਨਾਲ ਗੱਲ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ।
ਬਹੁਤ ਵਧੀਆ ਬਈ, ਤੁਸੀਂ ਦੱਸੋ?
ਕੀ ਹਾਲ ਆ?
ਵਧੀਆ ਵਧੀਆ ਬਈ।
ਕਿ ਬਈ ਆਹ ਜਿਹੜੀ ਹੁਣ ਮੰਨ ਕੇ ਚਲੋ ਤੁਹਾਡਾ ਵਿਆਹ ਹੋਇਆ ਹਨਾ, ਤੁਸੀਂ ਇੱਕ ਘਰੇ ਤੁਹਾਡੇ ਦੋ ਸਕੀਆਂ ਭੈਣਾਂ ਤੁਹਾਨੂੰ ਵਿਆਹੀਆਂ ਹੋਈਆਂ ਨਾ, ਤੇ ਤੁਹਾਡੇ ਕੀ ਮਸਲਾ ਹੋਇਆ, ਕੀ ਗੱਲ ਹੋਈ, ਕੀ ਮਤਲਬ ਕਿੱਥੋਂ ਸ਼ੁਰੂ ਹੋਇਆ?
ਮਸਲਾ ਇਹ ਹੋਇਆ ਬਈ, ਜਿਹੜੀ ਪਹਿਲਾਂ <clears throat> ਮੇਰੀ ਘਰ ਵਾਲੀ ਸੀਗੀ, ਠੀਕ ਆ, ਉਹਦੇ ਨਾਲ ਜਵਾਕ ਨਹੀਂ ਹੁੰਦਾ ਸੀਗਾ ਬਈ ਹਨਾ। ਮੇਰਾ ਬਈ ਇਦਾਂ ਦੀ ਗੱਲ ਸੀ ਕਿ ਮੇਰੀ ਜਿਹੜੀ ਪਹਿਲਾਂ ਵਾਲੀ ਘਰ ਵਾਲੀ ਸੀ ਨਾ ਵੀ ਜਿਹੜੀ ਪੁਰਾਣੀ ਮੇਰੀ ਘਰ ਵਾਲੀ ਹੋ ਗਈ, 10 ਸਾਲ ਹੋ ਗਏ ਮੇਰੀ ਵਿਆਹ ਨੂੰ, ਤੇ ਉਹ ਕੀ ਹੋਇਆ ਬਈ ਜਵਾਕ ਨਹੀਂ ਹੁੰਦਾ ਸੀਗਾ। ਮੈਨੂੰ ਐ ਸੀ, ਲੋਕਾਂ ਨੂੰ ਐ ਸੀਗਾ ਮੇਰੇ 'ਚ ਨੁਕਸ ਆ ਜਾਂ ਮੇਰੇ ਪਰਿਵਾਰ ਨੂੰ ਇੱਦਾਂ ਸੀ ਮੇਰੇ 'ਚ ਨੁਕਸ ਆ, ਪਰ ਨਹੀਂ ਬਈ ਉਹ ਘਰ ਵਾਲੀ 'ਚ ਨੁਕਸ ਸੀਗਾ, ਆਪਾਂ ਕਹਿ ਦਈਏ ਹਨਾ ਵੀ ਘਰ ਵਾਲੀ 'ਚ ਨੁਕਸ ਸੀਗਾ। ਮੇਰੀ ਘਰ ਵਾਲੀ ਮੈਨੂੰ ਕਹਿੰਦੀ ਵੀ ਆਪਣੇ ਜਵਾਕ ਨਹੀਂ ਹੁੰਦਾ ਹਨਾ। ਅਸੀਂ ਬਹੁਤ ਟੈਨਸ਼ਨ 'ਚ ਰਹਿੰਦੇ ਸੀਗੇ ਦੋਨੇ ਜਣੇ ਯਾਰ ਵੀ ਹਨਾ, ਰਾਤ ਨੂੰ ਟੈਨਸ਼ਨ 'ਚ ਪਏ ਰਹਿਣਾ ਵੀ ਯਾਰ ਅੱਗੇ ਵੰਸ਼ ਕਿਵੇਂ ਪੈਦਾ ਹੋਊਗਾ। ਇਹ ਕਹਿੰਦੀ, ਮੇਰੀ ਘਰ ਵਾਲੀ ਕਹਿੰਦੀ ਆਪਾਂ ਹੋਰ ਮੁੰਡਾ ਲੈ ਲੈਂਦੇ ਕਿਸੇ, ਅਡੋਪਟ ਕਰ ਲੈਂਦੇ ਹਾਂ। ਮੈਂ ਵੀ ਕਿਹਾ ਵੀ ਚੱਲ ਲੈ ਲੈਂਦੇ ਹਾਂ ਆਪਾਂ ਨਾ, ਜਾਂ ਕੁੜੀ ਲੈ ਲੈਂਦੇ ਕਿਸੇ ਤੋਂ, ਪਰ ਨਹੀਂ ਬਈ ਬਾਅਦ ਦੇ ਵਿੱਚ ਇਹਦੇ ਦਿਮਾਗ ਦੇ ਵਿੱਚ ਪਤਾ ਕੀ ਆਇਆ ਮੇਰੀ ਘਰ ਵਾਲੀ ਦੇ, ਮੈਨੂੰ ਕਹਿੰਦੀ ਮੇਰੀ ਬਥੇਰੀਆਂ ਬਈ ਦਵਾਈਆਂ ਵਰਤੀਆਂ ਹਨਾ, ਬਥੇਰਾ ਵੀ ਟੀਕੇ ਲਵਾਏ ਬਈ ਬਥੇਰੀਆਂ, ਜਿੱਥੇ ਕਹਿੰਦੇ ਸੀ ਬਾਬੇ ਨੂੰ ਧਿਆਇਆ ਬਈ, ਜਿੱਥੇ ਕਹਿੰਦੇ ਸੀ ਉੱਥੇ ਗਏ ਹਨਾ, ਹਰ ਇੱਕ ਥਾਂ 'ਤੇ ਗਏ ਯਾਰ। ਮੈਂ ਕਹਿੰਦਾ ਯਾਰ ਜਦੋਂ ਬੰਦੇ ਨੂੰ ਕਹਿ ਦਈਏ ਵੀ ਕੋਈ ਜਦੋਂ ਚੀਜ਼ ਨਾ ਮਿਲੇ ਉਹ ਚੀਜ਼ ਪ੍ਰਾਪਤ ਕਰਨੀ ਹੋਵੇ ਬਈ ਯਾਰ, ਜਿਹੜਾ ਕੁਛ ਬੰਦਾ ਕਹਿ ਜਾਂਦਾ ਸੀਗਾ ਵੀ ਉੱਥੇ ਜਾਇਓ, ਉੱਥੇ ਮੱਥਾ ਟੇਕ ਆਓ, ਜਾਂ ਉੱਥੇ ਜਾ ਵੜੋ, ਉੱਥੇ ਦੇਗ ਚੜ੍ਹਾਇਓ, ਉੱਥੇ ਜਾ ਵੜੋ, ਉੱਥੇ ਕਿਸੇ ਨੂੰ ਜਵਾਕਾਂ ਨੂੰ ਵੰਡ ਦਿਓ, ਆਹ ਕਰ ਦਿਓ, ਉਹ ਕਰ ਦਿਓ, ਜਿੱਥੇ ਜਾਂਦੇ ਹੋ ਰਸਤੇ 'ਚ ਟੂਣੇ ਕਰ ਆਓ, ਬਥੇਰਾ ਕੁਝ ਕੀਤਾ ਬਈ, ਸਿਆਣਿਆਂ ਕੋਲ ਗਏ ਬਈ, ਕੁਛ ਨਹੀਂ ਬਣਿਆ, ਕੁਛ ਵੀ ਨਹੀਂ ਬਣਿਆ। ਦਵਾਈਆਂ ਖਾ ਲਈਆਂ ਬਈ ਯਾਰ, ਬੁਰਾ ਹਾਲ ਬਈ ਯਾਰ, ਗਰਮ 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 ਵਾਲੀਆਂ ਦਵਾਈਆਂ ਖਾ ਲਈਆਂ ਬਈ, ਸਾਰਾ ਕੁਝ ਕਰਕੇ ਵੇਖ ਲਿਆ, ਪਰ ਕੁਛ ਨਹੀਂ ਹੋਇਆ ਬਈ। ਜਦੋਂ ਪਰਿਵਾਰ ਦੇ ਵਿੱਚ ਕਹਿੰਦੇ ਵੀ ਜਦੋਂ ਗੱਲਬਾਤ ਹੋਈ ਹੈ ਨਾ ਵੀ ਸਾਰੇ ਪਰਿਵਾਰ ਦੇ ਜੀ ਬੈਠੇ ਸੀ, ਉਦੋਂ ਮੈਨੂੰ ਕਹਿੰਦੇ ਵੀ ਤੇਰੇ 'ਚ ਨੁਕਸ ਆ ਨਾ, ਵੀ ਮੈਨੂੰ ਕਹਿਣ ਲੱਗ ਗਏ। ਮੈਂ ਕਿਹਾ ਯਾਰ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਤੁਸੀਂ ਟੈਸਟ ਕਰਾਇਆ ਹੋਇਆ ਸਾਰਾ ਕੁਝ, ਵੀ ਮੇਰੀ ਘਰ ਵਾਲੀ 'ਚ ਨੁਕਸ ਆ ਨਾ, ਵੀ ਮੇਰੇ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਇਹੋ ਜਿਹੀ ਗੱਲ ਹੁੰਦੀ ਹੈ ਨਾ ਵੀ ਮੈਂ ਤੁਹਾਨੂੰ ਦੱਸ ਦਿੰਦਾ ਹੈ ਨਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਤੇ <clears throat> ਬਾਅਦ ਵਿੱਚ ਬਈ ਮੈਂ ਖੇਤ ਜਾ ਵੜਿਆ, ਇਹਨਾਂ ਨੇ ਪਿੱਛੋਂ ਹੀ ਕੋਈ ਚੋਰੀ ਚਾਰੀ ਨਾਲ ਗੱਲ ਕੀਤੀ ਮੇਰੇ ਸਹੁਰਿਆਂ ਨੇ ਅਤੇ ਮੇਰੇ ਘਰਦਿਆਂ ਨੇ, ਵੀ ਇੱਦਾਂ ਗੱਲਬਾਤ ਕਰਕੇ ਮੇਰੀ ਸਾਲੀ ਦਾ ਰਿਸ਼ਤਾ ਮੇਰੇ ਨਾਲ ਕਰਾ ਤਾ ਬਈ। ਉਹ ਕਹਿੰਦੇ ਵੀ ਆਪਣੇ ਘਰ ਦੇ ਵਿੱਚ ਮੈਨੂੰ ਵੀ ਮੇਰੀ ਘਰ ਵਾਲੀ ਨੂੰ ਮੈਂ ਕਿਹਾ, ਮੈਂ ਕਿਹਾ ਮੈਨੂੰ ਨਹੀਂ ਯਾਰ, ਨਹੀਂ ਜਚਿਆ ਯਾਰ ਕੰਮ, ਵੀ ਮੇਰੇ ਤੋਂ ਬਾਅਦ ਯਾਰ ਮੈਂ ਤੇਰੇ ਤੋਂ ਇਲਾਵਾ ਕਿਸੇ ਹੋਰ ਨੂੰ ਹੱਥ ਨਹੀਂ ਲਾਉਣਾ ਯਾਰ, ਨਾ ਮੈਂ ਆਪਦੀ ਸਾਲੀ ਤਾਂ ਇਹੋ ਜਿਹੀ ਮੈਂ ਅੱਖ ਰੱਖੀ ਆ, ਮੈਨੂੰ ਤੇਰੇ ਨਾਲ ਪ੍ਰੇਮ ਆ ਯਾਰ। ਉਹ ਕਹਿੰਦੀ ਨਹੀਂ ਨਹੀਂ ਐਂ ਕੀ ਹੁੰਦਾ, ਕਹਿੰਦੀ ਮੈਂ ਆਪਦੇ ਤਰੀਕੇ ਮੈਂ ਆਪ ਲਿਆ ਰਹੀ ਹਾਂ, ਤੂੰ ਕਿਉਂ ਟੈਨਸ਼ਨ ਲੈਂਦਾ। ਫਿਰ ਮੈਂ ਕਿਹਾ ਚੱਲ ਜਿਵੇਂ ਤੈਨੂੰ ਸਹੀ ਲੱਗਦਾ ਉਵੇਂ ਕਰ ਲਾ ਹੈ ਨਾ। ਇਹ ਕਹਿੰਦੀ ਮੈਂ ਲੈ ਕੇ ਆਉਂਗੀ। ਉਹ ਫਿਰ ਬਈ ਮੇਰਾ ਵਿਆਹ ਮੇਰੀ ਸਾਲੀ ਨਾਲ ਹੋ ਗਿਆ ਬਈ। ਅਤੇ ਫਿਰ ਬਈ ਜਵਾਕ ਹੋਇਆ ਸਾਡੇ, ਜਵਾਕ ਹੋਇਆ ਬਈ, ਬਹੁਤ ਵਧੀਆ ਪਰਿਵਾਰ ਬਣਿਆ ਬਈ ਸਾਡਾ ਹਨਾ, ਵੀ ਇਹਨੇ 6-7 ਮਹੀਨੇ, 7-8 ਮਹੀਨੇ, ਸਾਲ ਵਧੀਆ ਰਹੀਆਂ ਬਈ, ਵਧੀਆ ਗੱਲਾਂ ਬਾਤਾਂ ਮਾਰੀਆਂ ਬਈ, ਬੜੀਆਂ ਰੌਣਕਾਂ ਲੱਗੀਆਂ ਬਈ ਸਾਡੇ ਘਰ ਦੇ ਵਿੱਚ ਜਦੋਂ ਜਵਾਕ ਹੋਇਆ ਬਈ, ਰੀਵਣ ਬੰਨੇ ਗਏ ਹਨਾ, ਵੀ ਡੀਜੇ ਲੱਗੇ, ਬਹੁਤ ਕੁਛ ਹੋਇਆ, ਨਿਆਰੇ ਲਏ ਬਈ ਹਨਾ। ਬਾਅਦ ਦੇ ਵਿੱਚ ਬਈ ਯਾਰ ਕਹਿ ਦਈਏ, ਕਹਿੰਦੇ ਵੀ ਘਰ ਦੇ ਵਿੱਚ ਹੀ ਪੇਕੇ ਘਰ ਦੇ ਵਿੱਚ ਹੀ ਭੈਣਾਂ ਹੁੰਦੀਆਂ ਬਈ, ਜਦੋਂ ਸਹੁਰੇ ਪਰਿਵਾਰ ਦੇ ਵਿੱਚ ਆ ਜਾਣ ਬਈ, ਫਿਰ ਸੌਂਕਣ ਸੌਂਕਣੀਆਂ ਬਣ ਜਾਂਦੀਆਂ, ਸੌਂਕਣ ਸੌਂਕਣੀਆਂ ਬਣ ਗਈਆਂ ਬਈ ਬਾਅਦ 'ਚ।
ਬਾਈ ਕਹਿੰਦਾ ਨਾ ਜਦੋਂ ਮੇਰੇ ਟੈਸਟ ਕਰਾਏ, ਮੇਰੀ ਘਰ ਵਾਲੀ ਦੇ ਕਰਾਏ, ਤੇ ਅਸੀਂ ਨਾ ਦੋਨਾਂ ਨੇ ਓਹਲਾ ਰੱਖਿਆ ਸੀ ਵੀ ਚੱਲ ਹੌਲ ਅੱਜ ਠੀਕ ਹੋ ਗਿਆ, ਕੱਲ੍ਹ ਨੂੰ ਠੀਕ ਹੋ ਗਿਆ। ਜਦੋਂ ਐਂਡ ਤੇ ਡਾਕਟਰ ਨੇ ਜਵਾਬ ਦਿੱਤਾ, ਸਾਡੇ ਘਰੇ ਮੇਰਾ ਸੱਸ ਸਹੁਰਾ ਰੌਲਾ ਪਾਉਣ ਲੱਗ ਗਿਆ, ਮੇਰੇ ਮਾਂ ਪਿਓ ਰੌਲਾ ਪਾਉਣ ਲੱਗ ਗਏ। ਫਿਰ ਇੱਕ ਦਿਨ ਮੈਨੂੰ ਅੱਕੇ ਵੇ ਨੂੰ ਸੱਚ ਦੱਸਣਾ ਪਿਆ ਵੀ ਤੁਹਾਡੀ ਕੁੜੀ 'ਚ ਨੁਕਸ ਆ, ਮੇਰੇ 'ਚ ਕੋਈ ਇਹੋ ਜਿਹਾ ਨਹੀਂ। ਫਿਰ ਉਹਨਾਂ ਨੇ ਦੋਨੇ ਪਰਿਵਾਰਾਂ ਨੇ ਰਲ ਕੇ, ਮੇਰੀ ਘਰ ਵਾਲੀ ਨੇ ਉਹਨਾਂ ਨਾਲ ਰਲ ਕੇ ਵੀ ਮੇਰੀ ਸਾਲੀ ਦਾ ਰਿਸ਼ਤਾ ਮੈਨੂੰ ਕਰਵਾਤਾ। ਪਹਿਲਾਂ ਤਾਂ ਇਹ ਕਹਿੰਦਾ ਮੈਂ ਤਿਆਰ ਨਹੀਂ ਸੀ, ਚੱਲ ਜਦੋਂ ਮੈਨੂੰ ਮਜਬੂਰ ਕੀਤਾ ਮੈਂ ਚੱਲ ਤਿਆਰ ਹੋ ਗਿਆ। ਮੈਂ ਉਹਦੇ ਨਾਲ ਮੁੜ ਕੇ ਵੀ ਆਪਦਾ ਵਿਆਹ ਹੋ ਗਿਆ, ਬੱਚਾ ਹੋ ਗਿਆ ਸੋਹਣਾ, ਨਿੰਮ ਬੰਨੀਆਂ ਗਈਆਂ, ਖੁਸ਼ੀਆਂ ਮਨਾਈਆਂ, ਪੂਰਾ ਜਾਣੀ ਕਿ ਚਾਅ ਸੀ ਘਰ ਦੇ ਵਿੱਚ। ਥੋੜ੍ਹਾ ਥੋੜ੍ਹਾ ਕਹਿੰਦੇ ਹੁੰਦੇ ਜਦੋਂ ਟਾਈਮ ਪੈ ਗਿਆ ਤੇ ਉਹ ਰੰਗ ਬਦਲ ਗਿਆ, ਉਹ ਜਿਹੜਾ ਨਕਲੀ ਪਿਆਰ ਸੀ ਉਹ ਪਿਘਲਣ ਲੱਗ ਗਿਆ। ਘਰੇ ਫਿਰ ਮੁੜ ਕੇ ਜੁੱਤੋ ਜੁੱਤੀ ਹੋਣ ਵਾਲਾ ਕੰਮ ਹੋ ਗਿਆ। ਉਹ ਤੋਂ ਬਾਅਦ ਬਈ ਫਿਰ
ਉਦੋਂ ਬਾਅਦ ਬਈ ਤੇ ਬਾਅਦ ਵਿੱਚ ਬਈ ਇਹ ਕਲੇਸ਼ ਪਾਉਣ ਲੱਗ ਗਈਆਂ ਬਈ। ਮੈਂ ਜਦੋਂ ਖੇਤ ਤੋਂ ਆਉਣਾ ਬਈ ਜਾਂ ਕਿਤੇ ਕੰਮ ਤੋਂ ਆਉਣਾ, ਇਹਨਾਂ ਨੇ ਬਈ ਭਾਂਡੇ ਖਿਲਾਰਨੇ, ਠੀਕ ਹੈ, ਕੰਧਾਂ 'ਚ ਭਾਂਡੇ ਵੱਜਣੇ, ਭੈਣ ਲੋਕ ਇਕੱਠੇ ਹੋ ਜਾਂਦੇ ਵੀ ਕੀ ਹੋ ਗਿਆ ਕੀ, ਤਮਾਸ਼ੇ ਵੇਖਣ ਨੂੰ ਕੋਠਿਆਂ 'ਤੇ ਚੜ੍ਹ ਜਾਣ ਲੋਕ। ਮੈਂ ਇਹਨਾਂ ਨੂੰ ਬਥੇਰਾ ਸਮਝਾਇਆ ਵੀ ਤੁਸੀਂ ਸਗੀਆਂ ਭੈਣਾਂ ਹੈਗੀਆਂ, ਪਰ ਬਈ ਮੇਰੀ ਘਰ ਵਾਲੀ ਦਾ ਕਹਿਣਾ, ਜਿਹੜੀ ਵੱਡੀ ਘਰ ਵਾਲੀ ਸੀ ਉਹਦਾ ਕਹਿਣਾ ਤੇ ਮੇਰੀ ਛੋਟੀ ਘਰ ਵਾਲੀ ਦਾ ਕਹਿਣਾ ਇਹ ਸੀ ਵੀ ਹੁਣ ਪਹਿਲਾਂ ਅਸੀਂ ਭੈਣਾਂ ਸੀ ਪਰ ਹੁਣ ਅਸੀਂ ਸੌਂਕਣ ਸੌਂਕਣੀਆਂ। ਮੈਂ ਕਿਹਾ ਇਹ ਕੀ ਗੱਲ ਹੋਈ ਹਨਾ, ਮੈਂ ਜਦੋਂ ਤੁਹਾਡੇ 'ਚ ਫਰਕ ਨਹੀਂ ਰੱਖਦਾ, ਤੁਸੀਂ ਮੇਰੇ 'ਚ ਕਿਉਂ, ਤੁਸੀਂ ਆਪਸ 'ਚ ਕਿਉਂ ਫਰਕ ਰੱਖਦੀਆਂ ਹਨਾ। ਕਹਿੰਦੀ ਨਹੀਂ ਨਹੀਂ, ਇਹ ਤੇਰੇ ਕੋਲ ਤੂੰ ਇਹਦੇ ਕੋਲ ਵੱਧ ਟਾਈਮ ਰਹਿਣਾ, ਤੂੰ ਇਹਦੇ ਹੱਥੋਂ ਖਾਣਾ, ਇਹਦੇ ਕੱਪੜੇ ਜਿਹੜੇ ਧੋ ਕੇ ਪਾਉਂਦੀ ਆ, ਪ੍ਰੈਸ ਕਰਕੇ ਦਿੰਦੀ ਆ, ਉਹ ਤੂੰ ਪਾਉਣਾ, ਮੇਰੀ ਚੀਜ਼ ਪਸੰਦ ਦੀ ਲੈਂਦਾ ਤੂੰ, ਐਂ ਫਲਾਣਾ, ਐਂ ਲੜਾਈ ਹੁੰਦੀ ਆ ਬਈ ਸਾਡੇ ਘਰੇ। ਹੈਂ ਵੀ ਤੂੰ ਰੋਟੀ ਮੇਰੇ ਹੱਥ ਦੀ ਨਹੀਂ ਖਾਂਦਾ, ਤੈਨੂੰ ਮੇਰੀ ਦਾਲ ਬਣਾਈ ਵਧੀਆ ਨਹੀਂ ਲੱਗਦੀ, ਤੂੰ ਨੁਕਸ ਕੱਢ ਦਿੰਦਾ। ਇਹੋ ਜਿਹੀਆਂ ਚੀਜ਼ਾਂ ਹੋਣ ਲੱਗ ਗਈਆਂ ਬਈ। ਵੱਡੀ ਮੇਰੀ ਘਰ ਵਾਲੀ, ਛੋਟੀ ਘਰ ਵਾਲੀ ਬਈ ਐਂ ਆਪਸ 'ਚ ਲੜ ਲੜ ਕੇ ਬਈ ਗੁੱਥਮ ਗੁੱਥੀ ਹੁੰਦੀਆਂ, ਸਾਰਾ ਦਿਨ ਲੜਦੀਆਂ। ਜਵਾਕ ਮੇਰਾ ਉਹਨਾਂ ਨਾਲ ਵੇਖ ਵੇਖ ਕੇ ਰੋਂਦਾ, ਉਹਨੂੰ ਕੋਈ ਦੁੱਧ ਨਹੀਂ ਪਿਆਉਂਦਾ ਹੈਂ। ਤੇ ਬਈ ਮੈਂ ਇੰਨਾ ਦੁਖੀ ਆ ਯਾਰ, ਮੈਂ ਕਹਿੰਦਾ ਯਾਰ ਮੇਰੇ ਪਿੰਡ ਦੇ ਵਿੱਚ ਮੇਰੀ ਬਦਨਾਮੀ ਹੋਈ ਪਈ ਆ। ਲੋਕ ਕਹਿੰਦੇ ਵੀ ਭੈਣ ਦੇ ਯਾਰ ਤੂੰ ਆਹ ਕੀ ਕਰੀ ਬੈਠਾ, ਭੈਣ ਦੇ ਯਾਰ ਲੋਕਾਂ ਤੋਂ ਇੱਕ ਨਹੀਂ ਸਮਝਦੀ, ਤੂੰ ਦੋ ਦੋ ਲਈ ਬੈਠਾ।
ਬਾਈ ਕਹਿੰਦਾ ਪਹਿਲਾਂ ਬੜੇ ਪਿਆਰ ਨਾਲ ਰਹਿੰਦੀਆਂ ਸੀ ਤੇ ਮੁੜ ਕੇ ਕਹਿੰਦਾ ਹੁਣ ਜੁੰਡੋ ਜੁੰਡੀ ਹੋਣ ਲੱਗ ਗਈਆਂ, ਬਾਟੀਆਂ ਕੰਧਾਂ 'ਚ ਵੱਜਦੀਆਂ। ਕੰਧਾਂ 'ਚ ਕਿਵੇਂ ਵੱਜਦੀਆਂ? ਕਹਿੰਦਾ ਵੀ ਇਹ ਕਹਿੰਦੀ ਆ ਵੀ ਤੂੰ ਮੈਨੂੰ ਮੋਹ ਘੱਟ ਕਰਨ ਲੱਗ ਗਿਆ, ਤੂੰ ਉਹਦਾ ਜ਼ਿਆਦਾ ਕਰਨ ਲੱਗ ਗਿਆ, ਉਹਦੇ ਲੀੜੇ ਕੱਪੜੇ ਪ੍ਰੈਸ ਕੀਤੇ ਪਾਉਣ ਲੱਗ ਗਿਆ, ਉਹਦੇ ਹੱਥੋਂ ਖਾਣ ਲੱਗ ਗਿਆ, ਉਹਦੇ ਹੱਥੋਂ ਪੀਣ ਲੱਗ ਗਿਆ, ਵੀ ਮੈਂ ਬਹੁਤ ਦੁਖੀ ਆ, ਮੇਰਾ ਟਾਈਮ ਤੂੰ ਮੈਨੂੰ ਘੱਟ ਦਿੰਦਾ, ਉਹਦੇ ਕੋਲ ਤੂੰ ਜ਼ਿਆਦਾ ਟਾਈਮ ਦਿੰਦਾ, ਵੀ ਮੈਂ ਹੁਣ ਉਹਨਾਂ ਦਾ ਪਿਆਰ ਆ ਜਿਹੜਾ ਉਹ ਸੌਂਕਣਾਂ 'ਚ ਬਦਲ ਗਿਆ।
ਉਹਦੇ ਕੋਲ ਵੱਧ ਪੈਣਾ ਤੂੰ।
ਫਿਰ ਤੂੰ ਵੱਡੀ ਜਿਹੜੀ ਤੇਰੀ ਘਰ ਵਾਲੀ ਆ ਉਹਨੂੰ ਤੂੰ ਕਿਹਾ ਨਹੀਂ ਵੀ ਤੂੰ ਆਪਦੇ ਹੱਥੀਂ ਤਾਂ ਲੈ ਕੇ ਆਈ, ਤੂੰ ਅੱਜ ਇਹ ਕੀ ਕਰਦੀ?
ਬਾਈ ਯਾਰ ਮੈਂ ਕਿਹਾ ਜਦੋਂ ਤੇਰਾ ਮੇਰਾ ਵਿਆਹ ਹੋਇਆ ਤੂੰ ਆਪ ਕਰਵਾਇਆ, ਮੈਂ ਕਿਹਾ ਮੈਂ ਧੱਕੇ ਨਾਲ ਨਹੀਂ ਕੀਤਾ। ਦੂਜੀ ਗੱਲ ਮੈਂ ਕਿਹਾ ਜਦੋਂ ਵਿਆਹ ਹੋਇਆ ਹੋਇਆ ਸੀ ਭੈਣ ਚੋਦੇ ਮੈਨੂੰ ਤਾਂ ਵਿਚਾਲੇ ਤੁਸੀਂ ਪਾ ਲੈਂਦੇ, ਦੋਨੇ ਸਾਈਡਾਂ ਸੌ ਜਾਂਦੇ ਸੀ ਮੇਰੇ ਨਾਲ, ਤੇ ਹੁਣ ਤੁਹਾਨੂੰ ਕੀ ਹੋ ਗਿਆ ਹੁਣ ਤੁਸੀਂ ਐਂ ਕਾਹਤੋਂ ਕਹਿੰਦੀਆਂ ਵੀ ਤੂੰ ਮੇਰੇ ਰੂਮ 'ਚ ਪੈ, ਤੂੰ ਮੇਰੇ ਰੂਮ 'ਚ ਪੈ।
ਹੂੰ ਹੂੰ
ਮੈਨੂੰ ਗਰਮੀ ਚੜੀ ਬਈ, ਮੈਂ ਦੋਨਾਂ ਨੂੰ ਕੁੱਟਿਆ ਬਈ, ਟਕਾ ਕੇ ਕੁੱਟਿਆ, ਠੀਕ ਹੈ, ਡਾਂਗਾਂ ਨਾਲ ਕੁੱਟਿਆ, ਮੈਂ ਚੰਗਾ ਕੁੱਟਿਆ। ਮੇਰੇ ਸਹੁਰੇ ਨੇ ਮੈਨੂੰ ਕਿਹਾ ਬਈ ਇਹਨਾਂ ਨੂੰ ਕੁੱਟ ਤੂੰ। ਮੈਂ ਦੋਵਾਂ ਦੇ ਡਾਂਗ ਵਰਾਈ, ਡਾਂਗ ਵਰਾ ਕੇ ਬਈ ਮੈਂ ਖੇਤ ਨੂੰ ਤੁਰ ਗਿਆ। ਦੋਵੇਂ ਜਣੀਆਂ ਰੋਣ, ਠੀਕ ਹੈ, ਦੋਵੇਂ ਜਣੀਆਂ ਰੋਣ। ਜਦੋਂ ਮੈਂ ਘਰੇ ਆਇਆ ਬਈ ਤੇ ਇਹ ਇੱਕ ਉੱਧਰ ਮੱਥਾ ਬੰਨ੍ਹ ਕੇ ਪਈ, ਇੱਕ ਉੱਧਰ ਮੱਥਾ ਬੰਨ੍ਹ ਕੇ ਵੀ, ਭਾਂਡੇ ਖਿਲਰੇ ਪਏ ਤੇ ਮੱਝਾਂ ਭੁੱਖੀਆਂ ਖੜੀਆਂ ਤੇ ਜਵਾਕ ਰੋਈ ਜਾਵੇ। ਮੈਂ ਕਿਹਾ ਭੈਣ ਚੋ, ਮੈਂ ਤਾਂ ਨਾ ਜਿਹੜੀ ਚੀਜ਼ ਸੋਚੀ ਸੀ ਉਹ ਤਾਂ ਚੀਜ਼ ਹੋਈ ਨਹੀਂ, ਮੇਰਾ ਤਾਂ ਘਰ ਤਾਂ ਨਰਕ ਬਣ ਗਿਆ। ਮੇਰਾ ਘਰ ਤਾਂ ਨਰਕ ਬਣ ਗਿਆ। ਮੈਂ ਆਪਦੇ ਮਾਂ ਪਿਓ ਨੂੰ ਕਿਹਾ, ਮੈਂ ਕਿਹਾ ਤੁਸੀਂ ਭੈਣ ਚੋ ਮੇਰੇ ਬੇੜਾ ਬਹਾਤਾ ਮੇਰਾ ਵਿਆਹ ਕਰਕੇ। ਮੈਂ ਕਿਹਾ ਮੈਂ ਵਧੀਆ ਸੀ ਰਹਿੰਦਾ ਸੀ, ਫਿਰ ਕੀ ਸੀ ਜਵਾਕ ਨਾ ਹੋਇਆ ਨਾ, ਫਿਰ ਕੀ ਸੀਗਾ। ਮੈਂ ਕਿਹਾ ਜਵਾਕ ਆ, ਜਵਾਕ ਲੈ ਲਓ। ਮੈਂ ਕਿਹਾ ਭੈਣ ਚੋ ਘਰ ਦੇ ਵਿੱਚ ਆਹ ਚੀਜ਼ ਬਣ ਗਈ। ਤੇ ਬਈ ਬਾਅਦ ਵਿੱਚ ਮੈਂ ਸਹੁਰੇ ਨਾਲ ਗੱਲ ਕੀਤੀ। ਮੇਰਾ ਸਹੁਰਾ ਕਹਿੰਦਾ ਇੱਕ ਦੇ ਮਾਰ ਗੁੱਤ ਤੇ ਇੱਥੇ ਛੱਡ ਕੇ ਜਾ ਮੇਰੇ ਕੋਲ। ਮੈਂ ਇੱਕ ਦੇ ਮਾਰਿਆ ਬਈ ਗੁੱਤ ਤੇ ਉੱਥੇ ਛੱਡ ਕੇ ਆਇਆ ਬਈ ਸਹੁਰੇ। ਠੀਕ ਹੈ, ਜਦੋਂ ਆਪਾਂ ਸਹੁਰੇ ਛੱਡ ਕੇ ਆਇਆ ਬਈ ਉਹ ਉੱਥੇ ਸਿਰ ਬੰਨ੍ਹ ਕੇ ਪਈ ਆ, ਇਹ ਇੱਥੇ ਸਿਰ ਬੰਨ੍ਹ ਕੇ ਪਈ ਆ। ਹੁਣ ਕਹਿੰਦੀ ਆ ਵੀ ਸਾਡਾ ਜੀ ਨਹੀਂ ਲੱਗਦਾ। ਹੁਣ ਕਹਿੰਦੀ ਤੂੰ ਆ ਲੈ ਆ, ਮੇਰੀ ਘਰ ਵਾਲੀ ਕਹਿੰਦੀ। ਮੈਂ ਕਿਹਾ ਮੈਂ ਜਮਾਂ ਨਹੀਂ ਲਿਆਉਂਦਾ। ਮੈਂ ਕਿਉਂ ਲਿਆਵਾਂ? ਮੈਂ ਕਿਹਾ ਭੈਣ ਚੋ ਤੁਸੀਂ ਤਾਂ ਯਾਰ ਜਿਹੜਾ ਕੰਮ ਕਰਨਾ ਉਹ ਕਰਤਾ ਤੁਸੀਂ, ਘਰ ਦੇ ਵਿੱਚ ਪਾਤਾ ਨਰਕ, ਨਰਕ ਬਣਾਤਾ ਘਰ ਤਾਂ ਤੁਸੀਂ। ਤੇ ਬਾਅਦ ਵਿੱਚ ਬਈ ਹੁਣ ਮਹੀਨਾ ਹੋ ਗਿਆ, ਠੀਕ ਹੈ, ਮਹੀਨਾ ਹੋ ਗਿਆ ਤੇ ਉਹ ਆ ਉੱਥੇ ਆ ਤੇ ਇਹ ਇੱਥੇ ਆ, ਠੀਕ ਹੈ। ਤੇ ਹੁਣ ਇਹ ਇੱਕ ਦੂਜੇ ਨੂੰ ਤਰਸੀਆਂ ਪਈਆਂ ਵੀ ਅਸੀਂ ਕੀ ਕਰੀਏ। ਬਾਅਦ ਵਿੱਚ ਮੈਂ ਸਹੁਰੇ ਨੂੰ ਵੀ ਕਿਹਾ, ਮੈਂ ਕਿਹਾ ਜੇ ਇਹ ਤੋਂ ਪਹਿਲਾਂ ਕੀ ਹੋਇਆ ਵੀ ਮੈਂ ਆਪਦੇ ਸਹੁਰੇ ਨੂੰ ਕਿਹਾ, ਮੈਂ ਕਿਹਾ ਮੈਂ ਕੈਮਰੇ ਲਵਾ ਦਿੰਦਾ, ਤੇਰੇ ਕੋਲ ਕੈਮਰੇ ਚੱਲਣਗੇ, ਜੇ ਤੈਨੂੰ ਨਹੀਂ ਯਕੀਨ ਤਾਂ ਵੇਖ ਲਈਂ। ਮੈਂ ਕੈਮਰੇ ਲਵਾ ਤੇ ਆਪਦੇ ਸਹੁਰੇ ਦੇ ਮੋਬਾਈਲ 'ਚ ਚਲਾਤਾ ਵੀ ਆਹ ਚੱਕ ਤੇਰੇ ਕੋਲ ਕੈਮਰੇ ਸ਼ੋਅ ਹੋਣਗੇ। ਬਈ ਉਹਨੂੰ ਸਾਰਾ ਕੁਝ ਦਿਸਦਾ ਸੀ ਵੀ ਆਹ ਚੀਜ਼ ਹੈ। ਉਹਨੇ ਤਾਂ ਮੈਨੂੰ ਕਿਹਾ ਸੀਗਾ ਵੀ ਇੱਕ ਨੂੰ ਇੱਥੇ ਛੱਡ ਜਾ, ਇੱਕ ਨੂੰ ਆਪਦੇ ਕੋਲ ਰੱਖ ਲੈ। ਮੈਂ ਖੇਤ ਰਹਿਣ ਲੱਗ ਗਿਆ।
ਬਾਈ ਕਹਿੰਦਾ ਨਾ, ਬਾਈ ਕਹਿੰਦਾ ਸਾਡੇ ਘਰੇ ਜਦੋਂ ਲੜੋ ਲੜਾਈ ਰਹਿੰਦੀ ਸੀ ਤੇ ਮੈਂ ਆਪਦੇ ਸਹੁਰਿਆਂ ਨੂੰ ਜਦੋਂ ਦੱਸਿਆ ਤੇ ਉਹ ਮੇਰੇ ਤੇ ਯਕੀਨ ਨਾ ਕਰਨ, ਕਿਉਂਕਿ ਉਹ ਮੋਹ ਪਿੰਡ ਬਹੁਤ ਕਰਦੀਆਂ ਸੀਗੀਆਂ ਇੱਕ ਦੂਜੀ ਦਾ।
ਘਰ ਹੀ ਉੱਜੜ ਗਿਆ।
ਜਦੋਂ ਇਹਨੇ ਕੈਮਰੇ ਲਵਾ ਕੇ ਆਪਦੇ ਸਹੁਰੇ ਦੇ ਫੋਨ 'ਚ ਚਲਾ ਤੇ, ਤੇ ਮੁੜ ਕੇ ਇਹਨੇ ਜਦੋਂ ਲੜਦੀਆਂ ਸੀ ਉਹਨੂੰ ਫੋਨ ਲਾ ਕੇ ਦੱਸ ਦਿੰਦਾ ਸੀ ਵੀ ਆਹ ਵੇਖ ਲਾ ਹੁਣ ਕੀ ਕੁਛ ਕਰੀ ਜਾਂਦੀਆਂ। ਉਹਨੇ ਮੁੜ ਕੇ ਇਹ ਗੱਲ ਕਹੀ ਵੀ ਇੱਕ ਦੇ ਮਾਰ ਤੇ ਇਹਨੂੰ ਇੱਥੇ ਛੱਡ ਜਾ। ਇਹਨੇ ਵੱਡੀ ਉੱਥੇ ਛੱਡ ਆਂਦੀ ਤੇ ਹੁਣ ਮਹੀਨਾ ਹੋ ਗਿਆ, ਇੱਕ ਦੂਜੀ ਨੂੰ ਤਰਸੀਆਂ ਪਈਆਂ, ਫੋਨ ਤੇ ਗੱਲਾਂ ਕਰਦੀਆਂ, ਇੱਕ ਦੂਜੇ ਨੂੰ ਕਹਿੰਦੀਆਂ ਵੀ ਤੂੰ ਆ ਜਾ, ਇਹਦੀਆਂ ਮਿੰਨਤਾਂ ਕਰੀ ਜਾਂਦੀਆਂ ਵੀ ਤੂੰ ਲਿਆ। ਇਹ ਕਹਿੰਦਾ ਹਜੇ ਨਹੀਂ, ਹਜੇ ਤੁਹਾਡਾ ਥੋੜ੍ਹਾ ਜਿਹਾ ਮੈਂ ਨੱਕ 'ਚ ਦਮ ਕਰਕੇ ਬਾਅਦ 'ਚ ਲੈ ਕੇ ਆਊਂਗਾ, ਵੀ ਤੁਸੀਂ ਮੇਰੀ ਜ਼ਿੰਦਗੀ ਦੁੱਭਰ ਕੀਤੀ ਪਈ ਆ। ਬਾਈ ਫਿਰ ਮੁੜ ਕੇ ਇੱਕ ਮੈਂ ਤੈਨੂੰ ਹੋਰ ਪੁੱਛਣਾ ਸੀਗਾ ਵੀ ਤੁਸੀਂ ਮੁੜ ਕੇ ਸਾਰੀ ਦਿਹਾੜੀ ਤਾਂ ਤੁਸੀਂ ਖੇਤ ਹੀ ਰਹਿੰਦੇ ਸੀਗੇ।
ਹਾਂਜੀ।
ਤੇ ਤੁਹਾਨੂੰ ਦੱਸਦਾ ਕੌਣ ਸੀ ਵੀ ਇਹ ਸਾਰੀ ਦਿਹਾੜੀ ਗੁੱਤੋ ਗੁੱਤੀ ਹੁੰਦੀਆਂ?
ਮੇਰੇ ਕੋਲ ਕੈਮਰਾ ਹੀ ਚੱਲਦੀ ਸੀ।
ਹੁਣ ਤਾਂ ਕੈਮਰਾ ਚੱਲਦਾ, ਪਹਿਲਾਂ?
ਪਹਿਲਾਂ ਮੈਨੂੰ ਮੇਰੀ ਮਾਂ ਚਾਚੀ ਦੱਸਦੀ ਸੀ ਬਈ।
ਅੱਛਾ, ਚਾਚੀ ਦੱਸ ਦਿੰਦੀ ਸੀਗੀ।
ਚਾਚੀ ਦੱਸਦੀ ਸੀ ਵੀ ਆਹ ਲੜਾਈ ਹੋਈ ਜਾਂਦੀ, ਮੈਨੂੰ ਵੀਡੀਓ ਕਾਲ ਤੇ ਵਿਖਾਉਂਦੀ ਸਾਰਾ ਕੁਝ।
ਠੀਕ ਆ।
ਵੀ ਆਹ ਵੇਖ ਲੈ।
ਤੇ ਹਨਾ, ਇੱਕ ਉੱਥੇ ਆ, ਇੱਕ ਇੱਥੇ ਆ। ਹੁਣ ਤੈਨੂੰ ਕਹਿੰਦੀਆਂ ਹੋਣਗੀਆਂ ਵੀ ਉਹ ਤੈਨੂੰ ਕਹਿੰਦੀ ਹੋਊ ਮੈਨੂੰ ਲੈ ਜਾ, ਇਹ ਕਹਿੰਦੀ ਹੋਊ ਲਿਆ ਉਹਨੂੰ।
ਬਈ ਕਹਿੰਦੀ ਆ, ਕਿਉਂਕਿ ਬਈ ਯਾਰ ਤੈਨੂੰ ਮੈਂ ਦੱਸਦਾ, ਪਹਿਲੀ ਘਰ ਵਾਲੀ ਮੇਰੀ 14-15 ਸਾਲ ਹੋ ਗਏ ਨਾ ਮੇਰੇ ਵਿਆਹ ਨੂੰ। ਯਾਰ ਉਹਦੇ ਨਾਲ ਮੇਰਾ ਮੋਹ ਪ੍ਰੇਮ ਅੰਨੇ ਨਾ ਉਹਦੇ ਜਵਾਕ ਆ ਯਾਰ, ਹਨਾ। ਵੀ ਮਤਲਬ ਯਾਰ ਉਹ ਪਿਆਰ ਭਾਲਦੀ ਆ ਯਾਰ, ਹੋਰ ਕੀ ਹੈ ਵਿਚਾਰੀ ਕੋਲ, ਹਨਾ, ਵੀ ਇੱਕ ਜ਼ਿੰਦਗੀ ਹੈ ਨਹੀਂ ਉਹਦੀ, ਹਨਾ, ਨਰਕ ਹੀ ਇੱਕ ਹਿਸਾਬ ਦੀ ਜ਼ਿੰਦਗੀ। ਇਹ ਸਮਝਣਾ ਚਾਹੀਦਾ ਯਾਰ ਦੋਵਾਂ ਭੈਣਾਂ ਨੂੰ ਵੀ, ਹਨਾ, ਵੀ ਅਸੀਂ ਘਰ ਦੇ ਵਿੱਚ ਨਾ ਕਲੇਸ਼ ਪਾਈਏ, ਕਿਉਂਕਿ ਜਦੋਂ ਮੈਂ ਖੁੱਲ੍ਹ ਦੇਈ ਜਾਂਦਾ ਯਾਰ ਦੋਵਾਂ ਨੂੰ ਵੀ ਨਿਆਰੇ ਲਓ ਯਾਰ, ਫਿਰ ਇਹਨਾਂ ਦਾ ਹੱਕ ਨਹੀਂ ਹੈਗਾ ਲੜਨ ਦਾ। ਠੀਕ ਹੈ, ਤੇ ਇਹਦੇ ਜਵਾਕ ਵੀ ਹੈ ਨਹੀਂ ਬਈ ਯਾਰ। ਦੂਜੀ ਗੱਲ ਬਈ ਮੇਰੀ ਹੋਰ ਤੁਹਾਨੂੰ ਦੱਸਾਂ ਗੱਲ, ਮੈਂ ਪਿੰਡ ਦੇ ਵਿੱਚ ਸਰਪੰਚ ਦੇ ਨਾਲ ਰਹਿਣਾ, ਮੈਂਬਰ ਆ ਮੈਂ।
ਠੀਕ ਹੈ।
ਮੈਂਬਰ ਆ ਮੈਂ, ਮੈਨੂੰ ਸਰਪੰਚ ਜਿੰਨਾ ਜਾਣਦੇ ਆ ਪਿੰਡ ਦੇ ਵਿੱਚ। ਪਰ ਬਈ ਮੈਂ ਤੁਹਾਨੂੰ ਦੱਸਾਂ, ਮੇਰੀ ਜਮਾਂ ਹੀ ਬੁੱਕਤ ਮਰ ਗਈ।
ਲੋਕ ਮੈਨੂੰ ਕਹਿੰਦੇ ਵੀ ਤੇਰਾ ਘਰ ਆਪਦਾ ਨਹੀਂ ਸਮਝਦਾ, ਤੂੰ ਸਾਡਾ ਕੀ ਸੰਭਾਏਗਾ, ਸਾਡੇ ਬਾਰੇ ਕੀ ਦੱਸੇਗਾ ਤੂੰ, ਤੇਰੇ ਘਰ ਤੇ ਵਿੱਚ ਤਾਂ ਕਲੇਸ਼ ਨਹੀਂ ਮੁੱਕਦਾ। ਹੁਣ ਮੇਰੀ ਉੱਥੇ ਬੇਇੱਜ਼ਤੀ ਹੁੰਦੀ ਹੈ ਕਿ ਨਹੀਂ ਹੁੰਦੀ ਬਈ ਦੱਸ? ਮੇਰਾ ਤਾਂ ਬਈ ਜ਼ਿੰਦਗੀ ਨਰਕ ਕਰਤੀ, ਠੀਕ ਹੈ। ਹੁਣ ਮੈਂ ਇਹਨਾਂ ਨੂੰ ਕਿਹਾ ਹੋਇਆ ਵੀ ਤੁਹਾਨੂੰ ਮੈਂ ਦਿਖਾਊਂਗਾ, ਇਹ ਭੱਬੂ ਦੱਤਰੇ ਵੇਖੇ ਨਹੀਂ ਤੁਸੀਂ। ਤੇ ਮੈਂ 14 ਸਾਲ ਹੋ ਗਏ ਬਈ ਮੇਰੇ ਵਿਆਹ ਨੂੰ, ਮੇਰੀ ਪਹਿਲਾਂ ਵਾਲੀ ਘਰ ਵਾਲੀ ਨਾਲ, ਮੇਰਾ ਉਹਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਆ, ਠੀਕ ਹੈ। ਮੈਂ ਉਹਦੀ ਸਾਲੀ ਨੂੰ ਵੀ ਕਹਿਣਾ ਚਾਹੁੰਦਾ ਵੀ ਘਰ ਦੇ ਵਿੱਚ ਵਸ, ਵਧੀਆ ਵਸ, ਤੈਨੂੰ ਵੀ ਨਹੀਂ ਘਾਟ ਆਉਣ ਦਿੰਦਾ, ਨਾ ਆਪਦੀ ਘਰ ਵਾਲੀ, ਦੋਵੇਂ ਤੁਸੀਂ ਮੇਰੀਆਂ ਘਰ ਵਾਲੀਆਂ ਹੈਗੀਆਂ।
ਇਹ ਕਹਿੰਦਾ ਨਾ ਵੀ ਮੈਂ ਪਿੰਡ ਦੇ ਵਿੱਚ ਮੈਂਬਰ ਸਾਹਿਬ ਆ ਤੇ ਮੈਨੂੰ ਲੋਕ ਵੇਖ ਕੇ ਹੁਣ ਟਿੱਚਰਾਂ ਕਰਦੇ ਆ। ਅਗਲਾ ਕਹਿੰਦਾ ਜਦੋਂ ਤੇਥੋਂ ਆਪਦਾ ਘਰ ਦਾ ਰੌਲਾ ਨਹੀਂ ਨਿਬੜਦਾ ਤੇ ਤੂੰ ਸਾਡੇ ਲੋਕਾਂ ਦੇ ਕਿੱਥੋਂ ਨਿਬੇੜੇਗਾ।
ਹਾਂਜੀ ਹਾਂਜੀ।
ਮਜ਼ਾਕ ਦਾ ਪਾਤਰ ਬਣ ਗਿਆ ਇਹ। ਪਹਿਲਾਂ ਕਿੱਥੇ ਲੋਕ ਇਹ ਤੋਂ ਡਰਦੇ ਸੀ ਵੀ ਸਰਪੰਚ ਦੇ ਨਾਲ ਆ ਪੱਕਾ, ਜਿੰਨੀ ਸਰਪੰਚ ਦੀ ਚੱਲਦੀ ਸੀ ਉਨੀ ਇਹਦੀ ਚੱਲਦੀ ਸੀਗੀ। ਹੁਣ ਇਹ ਜਮਾਂ ਵੀ ਜ਼ੀਰੋ ਹੋ ਗਿਆ।
ਜ਼ੀਰੋ ਕਰਤਾ ਬਾਈ, ਜ਼ੀਰੋ।
ਇਹ ਕਹਿੰਦਾ ਵੀ ਮੈਂ ਦੋਨਾਂ ਨੂੰ ਕਿਹਾ ਵੀ ਤੁਸੀਂ ਰਹੋ, ਨਜ਼ਾਰੇ ਲਓ, ਜਿਹੜਾ ਕੋਈ ਖਾਣ ਨੂੰ ਚਾਹੀਦਾ ਖਾਣ ਨੂੰ ਲਓ, ਪੈਸਾ ਧੇਲਾ ਤੁਹਾਡੇ ਕੋਲੇ ਆਮ ਆ, ਜੋ ਕੁਛ ਮਰਜ਼ੀ ਕਰੋ, ਮੈਂ ਤੁਹਾਨੂੰ ਰੋਕਦਾ ਨਹੀਂ, ਪਰ ਰਹੋ ਪਿਆਰ ਨਾਲ। ਜਿਵੇਂ ਤੁਸੀਂ ਪੇਕੇ ਪਿੰਡ ਭੈਣਾਂ ਬਣ ਕੇ ਰਹੀਆਂ, ਉਵੇਂ ਤੁਸੀਂ ਸਹੁਰੇ ਘਰ ਭੈਣਾਂ ਬਣ ਕੇ ਰਹੋ। ਬਈ ਇੱਕ ਚੀਜ਼ ਹੋਰ ਆ, ਚੱਲ ਮੈਂ ਤੈਨੂੰ ਲਾਸਟ ਸਵਾਲ ਪੁੱਛਦਾ ਹੁਣ ਤੁਹਾਡੇ, ਚੱਲ ਆਉਂਦਾ ਹਨਾ ਵੀ ਚੱਲ ਤੁਸੀਂ ਲੈ ਆਓ ਉਹਨੂੰ ਵੀ ਵਿਚਾਰੀ ਨੂੰ ਦੂਰ ਕਿਉਂ ਕਰਨਾ।
ਹਾਂਜੀ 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 ਹਾਂਜੀ।
ਇੱਕ ਚੀਜ਼ ਦਾ ਜ਼ਰੂਰ ਆ ਵੀ ਇਹ ਜਦੋਂ ਪੇਕੇ ਭੈਣਾਂ ਰਹਿੰਦੀਆਂ ਬਣ ਕੇ, ਸਹੁਰੇ ਘਰੇ ਕਾਹਤੋਂ ਸੌਕਣਾ ਬਣ ਜਾਂਦੀਆਂ, ਨਾਲੇ ਸਕੀਆਂ ਭੈਣਾਂ?
ਬਈ ਪਤਾ ਕੀ ਹੈ, ਜਦੋਂ ਕਹਿ ਦਈਏ ਵੀ ਪੇਕੇ ਘਰ ਹੁੰਦੀਆਂ ਉਦੋਂ ਭੈਣਾਂ ਹੀ ਹੁੰਦੀਆਂ ਬਈ ਇਹ, ਠੀਕ ਹੈ। ਉਦੋਂ ਵੈਸੇ ਕਲੇਸ਼ ਹੁੰਦਾ ਵੀ ਰਿਮੋਟ ਦੇ ਦੇ ਮੇਰਾ, ਹੈਂ ਮੇਰੀ ਰੋਟੀ ਖਾ ਗਈ, ਮੇਰੀ ਆਹ ਹੋ ਗਿਆ, ਉਹ ਨਿੱਕੇ ਮੋਟੇ।
ਹਾਂ, ਉਹ ਤਾਂ ਨਿੱਕੇ ਮੋਟੇ ਹੁੰਦੇ ਆ।
ਜਦੋਂ ਜ਼ਿੰਦਗੀ ਦੀ ਹਕੀਕਤ ਆ ਜਾਏ ਨਾ, ਜਦੋਂ ਜ਼ਿੰਦਗੀ ਗੁਜ਼ਾਰਨੀ ਹੋਵੇ, ਅੰਗ ਅੰਗ ਜੁੜੇ ਹੋਣ, ਜਦੋਂ ਕਹਿ ਦਈਏ ਵੀ ਆਪਣਾ ਵਿਆਹ ਹੋ ਜਾਂਦਾ, ਇੱਕੋ ਘਰ ਦੇ ਵਿੱਚ ਉਹਨਾਂ ਦਾ ਸਬੱਬ ਬਣਿਆ, ਇੱਕੋ ਘਰ ਦੇ ਵਿੱਚ ਵਿਆਹ ਹੋ ਗਿਆ, ਉਦੋਂ ਉਹ ਭੈਣਾਂ ਨਹੀਂ ਰਹੀਆਂ, ਉਦੋਂ ਸੌਂਕਣ ਸੌਂਕਣੀਆਂ ਬਣ ਗਈਆਂ। ਕਿਉਂਕਿ ਜਿਹੜਾ ਤੂੰ ਆ ਜਾਂ ਮੈਂ ਆ, ਜਦੋਂ ਆਪਣੇ ਘਰ ਦੇ ਵਿੱਚ ਦੋ ਭੈਣਾਂ ਆ ਗਈਆਂ ਸਕੀਆਂ, ਇੱਕੋ ਇੱਕੋ ਘਰ ਦੇ ਵਿੱਚ ਵਿਆਹੀਆਂ ਗਈਆਂ, ਠੀਕ ਹੈ ਨਾ ਬਈ, ਉਹ ਭੈਣਾਂ ਨਹੀਂ ਰਹਿੰਦੀਆਂ, ਸੌਂਕਣ ਸੌਂਕਣੀਆਂ ਬਣ ਜਾਂਦੀਆਂ। ਬਾਅਦ ਵਿੱਚ ਇਹੋ ਜਿਹੇ ਕਲੇਸ਼ ਪੈਂਦੇ ਆ ਵੀ ਤੂੰ ਮੇਰੇ ਬਾਰੇ ਘੱਟ ਸੋਚਦਾ, ਤੂੰ ਮੇਰੇ ਬਾਰੇ ਇਹ ਨਹੀਂ ਸੋਚਦਾ। ਜਦੋਂ ਯਾਰ ਹਾਂ, ਜਿਹੜੀ ਬਚਪਨ ਦੀ ਲੜਾਈ ਹੁੰਦੀ ਨਾ, ਰਿਮੋਟ ਮੈਨੂੰ ਦੇ ਦੇ, ਮੈਨੂੰ ਆਹ ਦੇ ਦੇ, ਉਹ ਹੌਲੀ ਹੌਲੀ ਰੂਪ ਧਾਰਨ ਕਰਦੀਆਂ, ਵੱਡੀਆਂ ਰੂਪ ਧਾਰਨ ਕਰ ਲੈਂਦੀਆਂ ਉਹ ਚੀਜ਼ਾਂ।
ਨਿੱਕੀ ਨਿੱਕੀ ਗੱਲ, ਛੋਟੀਆਂ ਲੜਾਈਆਂ ਵੱਡੀਆਂ ਚ ਆ ਜਾਂਦੀਆਂ।
ਹਾਂ, ਵੱਡੀਆਂ 'ਚ ਆ ਜਾਂਦੀਆਂ। ਜਦੋਂ ਵੱਡੀ ਉਮਰ 'ਚ ਆਉਂਦੇ ਆ ਉਦੋਂ ਹੋਰ ਕਲੇਸ਼ ਬਣ ਜਾਂਦੇ ਆ ਵੀ ਤੂੰ ਮੇਰੀ ਹੱਥ ਦੀ ਰੋਟੀ ਨਹੀਂ ਖਾਂਦਾ, ਤੂੰ ਛੋਟੀ ਦੀ ਰੋਟੀ ਹੱਥ ਦੀ ਰੋਟੀ ਖਾਂਦਾ, ਮੇਰੇ ਕੱਪੜਿਆਂ ਦੇ ਵਿੱਚ ਨੁਕਸ ਕੱਢਦਾ ਅਤੇ ਆਪਦੀ ਘਰ ਵਾਲੀ ਦੇ ਨੁਕਸ ਨਹੀਂ ਕੱਢਦਾ, ਤੂੰ ਮੇਰੇ ਵਾਸਤੇ ਆਹ ਨਹੀਂ ਲਿਆ ਕੇ ਦਿੰਦਾ, ਮੇਰੇ ਵਾਸਤੇ ਉਹ ਨਹੀਂ ਲਿਆ ਕੇ ਦਿੰਦਾ। ਇਹੋ ਜਿਹੀਆਂ ਜਦੋਂ ਗੱਲਾਂ ਬਣ ਜਾਣ ਨਾ ਬਈ, ਫਿਰ ਭੈਣਾਂ ਨਹੀਂ ਰਹਿੰਦੀਆਂ, ਸੌਂਕਣ ਸੌਂਕਣੀਆਂ ਬਣ ਜਾਂਦੀਆਂ। ਬਹੁਤ ਪਿੰਡਾਂ ਦੇ ਵਿੱਚ ਬਈ ਇਹੋ ਜਿਹਾ ਸਿਸਟਮ ਬਣਿਆ ਪਿਆ, ਜਿਹੜੇ ਲੋਕ ਇੱਕੋ ਘਰ ਦੇ ਵਿੱਚ ਵਿਆਹੇ ਹੋਏ ਆ ਨਾ ਬਈ, ਉਹਨਾਂ ਦੇ ਘਰਾਂ ਦੇ ਵਿੱਚ ਸੌਂਕਣ ਸੌਂਕਣੀਆਂ ਬਣੀਆਂ ਪਈਆਂ ਘਰ ਵਾਲੀਆਂ।
ਤੇ
ਉਹਨਾਂ ਨੂੰ ਸੋਚਣਾ ਚਾਹੀਦਾ ਵੀ।
ਇੱਕ ਚੀਜ਼ ਮੈਂ ਤੈਨੂੰ ਹੋਰ ਪੁੱਛਦਾ ਵੀ ਆਪਣੇ ਜਿਹੜੇ ਪੁਰਾਣੇ ਬਜ਼ੁਰਗ ਆ ਹਨਾ, ਉਹ ਕਈ ਵਾਰੀ ਇਹ ਚੀਜ਼ ਜਿਹੜੀ ਤੁਹਾਡੇ ਨਾਲ ਹੋਈ ਆ ਇਹ ਹੁੰਦੀ ਆ, ਉਹ ਵਧੀਆ ਉਹਦੇ ਪਿਆਰ ਨਾਲ ਰਹਿੰਦੀਆਂ ਕਿ ਹੁਣ ਵਾਲੀਆਂ 'ਚ ਸਬਰ ਘੱਟ ਗਿਆ?
ਹਾਂਜੀ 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 ਹਾਂਜੀ। ਬਈ ਹਾਂ ਹਾਂ, ਉਹ ਬਈ ਸਬਰ ਘੱਟ ਗਿਆ ਬਈ, ਸੰਤੁਸ਼ਟੀ ਸੀ ਪਹਿਲਾਂ ਬਈ, ਇੱਕ ਫੋਨ ਹੈ ਨਹੀਂ ਸੀ, ਕਾਂ ਵਾਸ਼ਨਾ ਹੈ ਨਹੀਂ ਸੀ ਬਈ, ਇੰਨਾ ਮੋਹ ਪ੍ਰੇਮ ਸੀਗਾ, ਪਰ ਉਹ ਚੀਜ਼ ਤੇ ਨਹੀਂ ਸੀਗਾ ਜਿਹੜਾ ਅੱਜ ਕੱਲ੍ਹ ਉਹ ਸਰੀਰਕ ਸੰਬੰਧ ਬਹੁਤ ਜ਼ਿਆਦਾ ਅੱਜ ਕੱਲ੍ਹ। ਪਹਿਲਾਂ ਇਹੋ ਜਿਹੀਆਂ ਚੀਜ਼ਾਂ ਨਹੀਂ ਸੀਗੀਆਂ। ਪਹਿਲਾਂ ਬਈ ਮੋਹ ਪ੍ਰੇਮ ਇਹੀ ਸੀਗਾ ਬਸ ਵੀ ਘਰ ਦੇ ਵਿੱਚ ਵਸ ਰਹੀਆਂ ਬਸ। ਜਦੋਂ ਦਾ ਹਾਂ, ਮਤਲਬ ਇਹੋ ਜਿਹੀਆਂ ਚੀਜ਼ਾਂ ਬਣ ਗਈਆਂ ਬਈ, ਤਾਂ ਕਰਕੇ ਘਰਾਂ ਦੇ ਵਿੱਚ ਜ਼ਿਆਦਾ ਕਲੇਸ਼ ਹੋ ਰਹੇ ਆ।
ਟਾਈਮ ਬਾਅਦ ਮਿਲਣਾ। ਇੱਕ ਚੀਜ਼ ਹੋਰ ਆ, ਹੁਣ ਮੰਨ ਕੇ ਚੱਲ ਇਹੀ ਚੀਜ਼ ਦੇਖ ਵੀ ਇੱਥੇ ਪਹਿਲਾਂ ਤੁਹਾਡੇ ਘਰੇ ਜੰਗ ਦਾ ਮਾਹੌਲ ਬਣਿਆ ਗਾ, ਹੁਣ ਮਹੀਨਾ ਹੋ ਗਿਆ ਉਹਨੂੰ ਗਈ ਨੂੰ, ਹੁਣ ਇੱਕ ਦੂਜੀ ਦਾ ਜੀਅ ਨਹੀਂ ਲੱਗਦਾ ਹਨਾ।
ਹਾਂ, ਸਬਰ ਹੈ ਨਹੀਂ ਬਈ। ਹਾਂਜੀ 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 ਹਾਂਜੀ। ਹਾਂ
ਉਹ ਕਹਿੰਦੀ ਮੈਨੂੰ ਲੈ ਜਾ ਤੇ ਇਹ ਕਹਿੰਦੀ ਉਹਨੂੰ ਲੈ ਕੇ ਆ।
ਹਾਂ।
ਹੁਣ ਵੀ ਤਾਂ ਪਿਆਰ ਜਾਗਦਾ ਹੀ ਆ।
ਹੁਣ ਮੈਂ ਇਹਨਾਂ ਨੂੰ ਇਹੀ ਗੱਲ ਸਮਝਾਉਣੀ ਆ ਬਈ, ਜਦੋਂ ਇਹ ਮੈਂ ਇਹਨਾਂ ਨੂੰ ਲੈ ਕੇ ਆਉਂਗਾ ਵੀ ਜੇ ਤੁਸੀਂ ਪ੍ਰੇਮ ਨਾਲ ਰਹੋਗੇ, ਤੁਹਾਨੂੰ ਮੈਂ ਇੱਕੋ ਤਰ੍ਹਾਂ ਸਮਝੂੰਗਾ, ਠੀਕ ਹੈ, ਇੱਕੋ ਜਿਹਾ ਸਮਝੂੰਗਾ ਵੀ ਤੁਸੀਂ ਇਹੋ ਜਿਹਾ ਕੰਮ ਨਾ ਕਰਿਓ, ਘਰ ਦੇ ਵਿੱਚ ਕਲੇਸ਼ ਨਾ ਪਾਓ। ਮੈਂ ਮੈਂਬਰ ਹਾਂ ਪਿੰਡ ਦੇ ਵਿੱਚ, ਮੇਰੀ ਇੱਜ਼ਤ ਆ, ਮੇਰੀ ਬੁੱਕਤ ਖਰਾਬ ਹੁੰਦੀ ਹੈ, ਤੁਸੀਂ ਮੇਰੇ ਘਰ ਦੇ ਵਿੱਚ ਕਲੇਸ਼ ਨਾ ਪਾਓ। ਮੈਂ ਤਾਂ ਕੀ ਸੋਚਿਆ ਸੀ ਤੇ ਕੀ ਹੋ ਗਿਆ ਬਈ। ਮੈਂ ਸਾਰੀਆਂ ਕੁੜੀਆਂ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੋ, ਅਤੇ ਮੈਂ ਆਪਣੇ ਘਰ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ, ਅਤੇ ਮੈਂ ਇਹਨਾਂ ਨੂੰ ਲੈ ਕੇ ਜ਼ਰੂਰ ਆਊਂਗਾ। ਮੈਂ ਇਹ ਸੋਚਿਆ ਹੋਇਆ ਵੀ ਮਹੀਨਾ ਉਹਨੂੰ ਇੱਥੇ ਰੱਖ ਲਿਆ ਕਰੂੰਗਾ ਪਹਿਲੀ ਨੂੰ, ਅਤੇ ਮਹੀਨਾ ਉਹਨੂੰ ਉੱਥੇ ਛੱਡ ਦਿਆ ਕਰੂੰ, ਮਹੀਨਾ ਉਹਨੂੰ ਲਿਆਇਆ ਕਰੂੰ, ਫਿਰ ਮਹੀਨਾ ਉਹਨੂੰ ਛੱਡ ਦਿਆ ਕਰੂੰ, ਇੱਦਾਂ ਸਿਸਟਮ ਕਰੂੰਗਾ, ਫਿਰ ਇਹਨਾਂ ਨੂੰ ਅਕਲ ਆਊਗੀ ਵੀ ਹਾਂ।
ਜਦੋਂ 4-5 ਮਹੀਨੇ ਲੰਘਿਆ ਕਰਨਗੇ, ਜਦੋਂ ਕਲੇਸ਼ ਜਾਂ ਪੈਣ ਲੱਗਦਾ ਫਿਰ ਇੱਕ ਨੂੰ ਛੱਡਿਆ ਕਰੇਗਾ।
ਹਾਂ, ਬਸ ਆਹ ਚੀਜ਼ ਹੈ।
ਠੀਕ ਹੈ, ਵੀ ਜਦੋਂ ਫੇਰ 4-5 ਮਹੀਨੇ ਲੰਘੇ ਫਿਰ ਦੂਜੀ ਨੂੰ ਛੱਡ।
ਹਾਂ ਹਾਂ, ਇਹ ਚੀਜ਼ ਚੱਲੂ।
ਠੀਕ ਹੈ, ਚੱਲ ਬਾਈ ਧੰਨਵਾਦ ਤੇਰਾ।
ਧੰਨਵਾਦ ਬਾਈ ਬਹੁਤ ਬਹੁਤ ਤੁਹਾਡਾ, ਮੇਰੀ ਵੀਡੀਓ ਜ਼ਰੂਰ ਪਹੁੰਚਾਇਓ ਬਾਈ ਉਹਨਾਂ ਲੋਕਾਂ ਬਾਰੇ, ਚੰਗਾ।
ਠੀਕ ਹੈ ਬਾਈ।
ਧੰਨਵਾਦ।
ਆਪਾਂ ਜਿਹੜੇ ਘਰਾਂ ਦੇ ਵਿੱਚ ਆਮ ਹੀ ਹੁੰਦੀਆਂ ਵੀ ਕਿਸੇ ਦੇ ਜਵਾਕ ਨਹੀਂ ਹੁੰਦਾ ਤੇ ਰਲ ਮਿਲ ਕੇ ਦੋਨੇ ਪਰਿਵਾਰ ਜਾਂ ਤਾਂ ਬੱਚਾ ਅਡੋਪਟ ਕਰ ਲੈਂਦੇ ਆ ਤੇ ਜਾਂ ਕੀ ਕਰਦੇ ਆ ਵੀ ਦੂਜੀ ਕੁੜੀ ਨੂੰ ਤੋਰ ਦਿੰਦੇ ਆ ਵੀ ਚੱਲ ਇੱਕ ਘਰੇ ਦੋ ਭੈਣਾਂ ਹੋਣਗੀਆਂ ਤੇ ਸੌਖੀ ਰੋਟੀ ਖਾ ਲੈਣਗੀਆਂ ਤੇ ਸੌਖਾ ਘਰ ਵਸ ਜੂਗਾ, ਵੀ ਉਹਦੇ ਜਵਾਕ ਹੋ ਗਿਆ, ਨਾਲੇ ਦੋਨੇ ਹੱਸਦੀਆਂ ਖੇਡਦੀਆਂ ਰਹਿਣਗੀਆਂ। ਉਹ ਪੇਕੇ ਪਿੰਡ ਤਾਂ ਭੈਣਾਂ ਬਣ ਜਾਂਦੀਆਂ, ਜਦੋਂ ਸਹੁਰੇ ਘਰ ਜਾ ਵੜਦੀਆਂ ਉਦੋਂ ਸੌਕਣਾਂ ਬਣ ਜਾਂਦੀਆਂ। ਕਿਉਂ ਬਣਦੀਆਂ ਇਹ ਨਹੀਂ ਪਤਾ, ਕੋਈ ਉਹਨਾਂ ਦੇ ਜਿਹੜਾ ਅੰਦਰ ਉੱਥੇ ਪ੍ਰੇਤ ਲੁਕਿਆ ਹੁੰਦਾ ਉਹ ਸਹੁਰੇ ਘਰੇ ਆ ਕੇ ਬਾਹਰ ਨਿਕਲਦਾ ਤੇ ਕਿ ਉੱਥੇ ਹੀ ਇਹਨਾਂ ਦੇ ਮਾਂ ਪਿਓ ਦੀ ਜੁੱਤੀ ਤੋਂ ਡਰ ਹੁੰਦਾ ਹਨਾ। ਇਹ ਚੀਜ਼ ਹਰ ਇੱਕ ਦੇ ਨਹੀਂ, ਕਿਸੇ ਕਿਸੇ ਟਾਵੇਂ ਟਾਵੇਂ ਘਰ ਦੇ ਆ ਤੇ ਇਹ ਬਣਦੀਆਂ। ਜਿਵੇਂ ਪੁਰਾਣੀਆਂ ਪਹਿਲਾਂ ਬਜ਼ੁਰਗ ਸੀਗੀਆਂ ਆਪਣੀਆਂ ਦਾਦੀਆਂ ਪੜਦਾਦੀਆਂ, ਉਹ ਪੰਜ ਪੰਜ ਛੇ ਛੇ ਜਾਣੀਆਂ ਭਲਾ ਨਹੀਂ ਭੈਣਾਂ ਸੀ, ਉਹ ਇਕੱਠੀਆਂ ਰਹਿੰਦੀਆਂ ਸੀ, ਥਵਾ ਕੇ ਰੱਖਦੀਆਂ ਸੀਗੀਆਂ। ਵਿਹੜਾ ਵੱਡਾ ਹੁੰਦਾ ਸੀ, ਪਰਿਵਾਰ ਵੱਡਾ ਹੁੰਦਾ ਸੀ ਤੇ ਇੱਕ ਘਰੇ ਪੰਜ ਪੰਜ 10 10 ਬੁੜੀਆਂ ਇਕੱਠੀਆਂ ਰਹਿੰਦੀਆਂ ਸੀ, ਪਰ ਇਹ ਪਿਆਰ ਨਾਲ ਰਹਿੰਦੀਆਂ ਸੀ। ਹੁਣ ਇੱਥੇ ਦੋ ਦਾ ਰਹਿਣਾ ਮੁਸ਼ਕਲ ਹੋਇਆ ਪਿਆ। ਇੱਕ ਮਾਂ ਦੇ ਕੁੱਖੋਂ ਜੰਮ ਕੇ ਇੱਥੇ ਸੌਕਣਾ ਬਣ ਜਾਂਦੀਆਂ। ਇਹਦਾ ਬਾਈ ਦਾ ਮੰਦਾ ਹਾਲ ਕਰਤਾ ਉਹਨਾਂ ਨੇ 2 ਸਾਲਾਂ ਦੇ ਵਿੱਚ। ਪਹਿਲਾਂ ਸਾਲ ਡੇਢ ਸਾਲ ਵਧੀਆ ਲੰਘਾਇਆ, ਮੁੜ ਕੇ 2 ਸਾਲ ਹੋ ਗਏ, ਬਹੁਤ ਕੁਝ ਹੋਇਆ। ਹੁਣ ਇਹਨੇ ਇੱਕ ਉੱਥੇ ਤੋਰਤੀ, ਹੁਣ ਫੇਰ ਪਿਆਰ ਜਾਗ ਗਿਆ। ਮਹੀਨਾ ਹੋ ਗਿਆ ਉਹਨੂੰ ਗਈ ਨੂੰ, ਇਹ ਕਹਿੰਦੀ ਉਹਨੂੰ ਲੈ ਕੇ ਆਓ, ਕਹਿੰਦੀ ਮੈਨੂੰ ਛੇਤੀ ਲੈ ਜਾ ਵੀ ਅਸੀਂ ਨਹੀਂ ਲੜਦੀਆਂ। ਹੁਣ ਫੇਰ ਪਿਆਰ ਜਾਗਿਆ ਤੇ ਜਦੋਂ ਪਿਆਰ ਜਾਗਿਆ, ਜਦੋਂ ਉਹ ਆ ਕੇ ਇੱਥੇ ਲੜਨਗੀਆਂ, ਬਾਈ ਕਹਿੰਦਾ ਵੀ ਮੈਂ ਮੁੜ ਕੇ ਕੀ ਕਰਨਾ, ਜਦੋਂ 3-4 ਮਹੀਨਿਆਂ ਨੂੰ ਕਲੇਸ਼ ਦਿਖਾਉਣਗੀਆਂ, ਮੈਂ ਇੱਕ ਨੂੰ ਪੇਕੇ ਛੱਡ ਆਇਆ ਕਰਨਾ ਇਹਦੇ। ਜਦੋਂ ਫੇਰ ਇਹਨਾਂ ਦਾ ਭੂਤ ਨਿਕਲ ਜੂ ਲੜਾਈ ਵਾਲਾ, ਫੇਰ ਲਾਇਆ ਕਰੂੰਗਾ। ਜਦੋਂ ਲੜੂਗੀ ਫਿਰ ਮੈਂ ਦੂਜੀ ਨੂੰ ਛੱਡਿਆ ਕਰੂੰਗਾ। ਵੀ ਆਪੇ ਮੇਰਾ ਘਰ ਆ ਜਿਹੜੀ ਚੱਲ ਜ਼ਿੰਦਗੀ ਹੁਣ ਕਹਿੰਦਾ ਗਲ ਦੇ ਵਿੱਚ ਫਾਹਾ ਪਾਇਆ, ਉਹ ਲੈਣਾ ਹੀ ਪੈਣਾ, ਵੀ ਮੈਨੂੰ ਆਪਦੀ ਜ਼ਿੰਦਗੀ ਜਿਉਣੀ ਪੈਣੀ ਆ। ਮੈਂ ਆਪਦੇ ਜਵਾਕ ਆ ਜਿਹੜਾ ਮੇਰਾ, ਮੈਂ ਉਹਦੇ ਵੱਲ ਦੇਖਦਾ, ਮੈਨੂੰ ਉਹਦੇ ਵੱਲ ਹੁੰਦੀ ਆ। ਵੀ ਇਹ ਹਰ ਇੱਕ ਘਰ ਦੀ ਕਹਾਣੀ ਨਹੀਂ ਹੈ, ਅੱਡੋ ਅੱਡੀ ਆ। ਪਰ ਜੇ ਬੁੜੀਆਂ ਤੁਸੀਂ ਆਪਦੇ ਹੱਥੀਂ ਝੋਲੀ ਪਾ ਕੇ ਉਹਨੂੰ ਲੈ ਕੇ ਆਈਆਂ, ਥੋੜ੍ਹਾ ਜਿਹਾ ਸਬਰ ਰੱਖਿਆ ਕਰੋ। ਇਹ ਕਿਤੇ ਪਿਆਰ ਬੰਦੇ ਦਾ ਕਿਸੇ ਪਾਸੇ ਨਹੀਂ ਘਟਦਾ ਹੁੰਦਾ, ਉਹ ਮਜਬੂਰ ਹੋ ਜਾਂਦਾ ਹੁੰਦਾ। ਉਹ ਜੇ ਉੱਧਰ ਜਾਂਦਾ ਤਾਂ ਵੀ ਮਰਦਾ, ਜੇ ਉੱਧਰ ਜਾਂਦਾ ਤਾਂ ਵੀ ਮਰਦਾ, ਉਹਨੂੰ ਇੱਕ ਪਿਆਰ ਨਾਲ ਰੱਖਣਾ ਪੈਂਦਾ। ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ ਤੇ ਇੱਕ ਮਨੋਰੰਜਨ ਲਈ ਹੁੰਦੀ ਆ, ਸੇਧ ਦੇਣ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਕਮੈਂਟ ਜ਼ਰੂਰ ਕਰਿਓ, ਪਰ ਸਾਡੀ ਵੀਡੀਓ ਜੋ ਘਟਨਾਵਾਂ ਪੰਜਾਬ ਦੇ ਜਾਂ ਇੰਡੀਆ ਦੇ ਵਿੱਚ ਹੁੰਦੀਆਂ ਸੀ ਉਹਦੇ ਆਧਾਰ 'ਤੇ ਬਣਾਉਣੇ ਆ, ਅਸੀਂ ਆਪਦੀ ਕੋਈ ਨਹੀਂ ਰੱਖਦੇ, ਕੋਈ ਮਨ ਘੜਤ ਕੋਈ ਵੀਡੀਓ ਨਹੀਂ ਹੁੰਦੀ। ਜਿਹੜੇ ਕਮੈਂਟ ਕਰਨ ਵਾਲੇ ਆ ਉਹ ਜ਼ਰੂਰ ਆਪਦਾ ਧਿਆਨ ਨਾਲ ਕਮੈਂਟ ਕਰਿਆ ਕਰਨ, ਸਾਨੂੰ ਵਧੀਆ ਕਰਿਆ ਕਰਨ ਕਮੈਂਟ। ਮਾੜਾ ਕਮੈਂਟ ਕਰਕੇ ਤੁਸੀਂ ਆਪਦੀ ਔਕਾਤ ਹੀ ਦਿਖਾਉਣੇ ਆ, ਸਾਡਾ ਉਹਦੇ ਵਿੱਚ ਕੋਈ ਉਹ ਨਹੀਂ ਹੁੰਦਾ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu maluka, ਧੰਨਵਾਦ।